ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ। ਤੂੰ ਮੇਰੋ ਮੇਰ ਪਰਬਤ ਸੁਆਮੀ। ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਣ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਜ਼ਹਰ ਜ਼ਹੂਰ ਹਾਜ਼ਰ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਖਾਲਸਾ ਰੂਪ ਸਾਧ ਸੰਗਤ ਜੀਓ, ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਪਰਮਾਤਮਾ ਦੀ ਹਸਤੀ, ਪਰਮਾਤਮਾ ਦਾ ਜੋ ਫੈਲਾਅ ਹੈ ਉਹਦੇ ਬਾਰੇ ਬਿਆਨ ਕਰਦੇ ਨੇ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਕਬੀਰ ਦਾ ਅਰਥ ਹੈ ਜੋ ਸਭ ਤੋਂ ਵੱਡਾ ਹੈ। ਕਬੀਰ ਜੀ ਉਸ ਰੱਬ ਨੂੰ ਕਹਿ ਰਹੇ ਨੇ ਕਿ ਪਰਮਾਤਮਾ ਜੀ, ਤੁਹਾਡੇ ਤੋਂ ਵੱਡਾ ਇਸ ਦੁਨੀਆ ਤੇ ਕੋਈ ਨਹੀਂ ਹੈ। ਤੁਹਾਡਾ ਨਾਮ ਵੱਡਾ ਹੈ, ਤੁਹਾਡੀ ਹਸਤੀ ਵੱਡੀ ਹੈ, ਤੁਸੀਂ ਜਰਰੇ ਜਰਰੇ ਦੇ ਵਿੱਚ ਵਿਆਪਕ ਹੋ। ਤੁਹਾਡੀ ਕਲਾ ਜਿਹੜੀ ਹੈ ਇਹ ਬਿਆਨ ਨਹੀਂ ਕੀਤੀ ਜਾ ਸਕਦੀ ਕਿਸੇ ਸ਼ਬਦ ਦੇ ਰਾਹੀਂ, ਕਿਸੇ ਹੋਰ ਤਰੀਕੇ ਦੇ ਨਾਲ ਤੁਹਾਡੀ ਕਲਾ ਬਿਆਨ ਦੇ ਵਿੱਚ ਨਹੀਂ ਹੋ ਸਕਦੀ। ਰਾਮ ਰਤਨ ਤਬ ਪਾਈਐ, ਪਹਿਲੇ ਤਜੈ ਸਰੀਰ। ਅਗਲੇ ਸ਼ਬਦ ਦੇ ਅੰਦਰ, ਅਗਲੀ ਪੰਕਤੀਆਂ ਦੇ ਅੰਦਰ ਕਬੀਰ ਜੀ ਨੇ ਕਿ ਜਿਹੜਾ ਸਭ ਤੋਂ ਵੱਡਾ ਹੈ ਰੱਬ ਪਰਮਾਤਮਾ, ਕਣ ਕਣ ਦੇ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਤਾਂ ਉਹਨੂੰ ਪਾਇਆ ਕਿਵੇਂ ਜਾ ਸਕਦਾ ਹੈ?
ਹੁਣ ਜੇ ਕਬੀਰ ਜੀਆਂ ਦੇ ਸ਼ਬਦ ਕਿ ਪਹਿਲੇ ਤਜੈ ਸਰੀਰ, ਮਤਲਬ ਸਰੀਰ ਨੂੰ ਤਜ ਦੇਣਾ, ਛੱਡ ਦੇਣਾ। ਸਾਡੇ ਮਨ ਦਾ ਅਤੇ ਤਨ ਦਾ ਰੱਬ ਦੇ ਨਾਲ ਜਦੋਂ ਜੁੜਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਤਨ ਦੇ ਅੰਦਰ ਹੀ ਹੈ ਮਨ, ਪਰ ਜਿਸ ਸਮੇਂ ਕਬੀਰ ਜੀ ਕਹਿੰਦੇ ਨੇ ਤਨ ਦੇ ਨਾਲ ਇਹਦਾ ਮੋਹ ਹੁੰਦਾ ਤਾਂ ਸਵਾਦ ਦੇ ਵਿੱਚ, ਰਸਾਂ ਕਸਾਂ ਦੇ ਵਿੱਚ, ਦੁਨੀਆਂਦਾਰੀ ਦੇ ਹਰ ਇੱਕ ਸ਼ੈ ਦੇ ਨਾਲ ਇਹ ਤਨ ਜੁੜਿਆ ਰਹਿੰਦਾ। ਇਹ ਸਿਫਤੀ ਦੇ ਨਾਲ, ਨਿੰਦਿਆ ਦੇ ਨਾਲ, ਖੁਸ਼ੀ ਗਮੀ ਦੇ ਨਾਲ, ਹਰ ਇੱਕ ਦੇ ਨਾਲ ਜੁੜਿਆ ਰਹਿੰਦਾ ਤਨ। ਕਬੀਰ ਜੀ ਕਹਿੰਦੇ ਨੇ ਜੇ ਰੱਬ ਨੂੰ ਪਾਉਣਾ ਹੈ ਤਾਂ ਤਨ ਨੂੰ ਤਜਣਾ ਪਵੇਗਾ। ਭਾਵ ਕਿ ਤਨ ਦਾ ਜਿਹੜਾ ਮੋਹ ਹੈ ਇਹਨੂੰ ਛੱਡਣਾ ਪਵੇਗਾ। ਕੋਈ ਮੇਰਾ, ਕੋਈ ਪਰਾਇਆ, ਕਦੇ ਖੁਸ਼ੀ ਕਦੇ ਗਮੀ, ਇਹਨਾਂ ਤੋਂ ਉੱਪਰ ਉੱਠਣਾ ਪਵੇਗਾ। ਤਜਣ ਦਾ ਭਾਵ ਇਹ ਹੈ ਨਹੀਂ ਕਿ ਸਰੀਰ ਆਪਣਾ ਤਿਆਗ ਦੇਣਾ। ਤਜਣ ਦਾ ਭਾਵ ਆਪਣੇ ਮਨ ਨੂੰ ਇਹ ਤੋਂ ਥੋੜ੍ਹਾ ਜਿਹਾ ਉੱਪਰ ਚੁੱਕ ਲੈ, ਤਾਂ ਕੀ ਹੋਏਗਾ? ਰਾਮ ਰਤਨ ਤਬ ਪਾਈਐ। ਹੁਣ ਰਾਮ ਰਤਨ ਜਿਹੜਾ ਹੈ, ਜਿਹਦੀ ਕੋਈ ਕੀਮਤ ਹੀ ਨਹੀਂ ਹੈ, ਤਾਂ ਉਹ ਝੋਲੀ ਦੇ ਵਿੱਚ ਪਵੇਗੀ ਦਾਤ। ਰਤਨਾਂ ਦੀ ਦਾਤ ਝੋਲੀ ਦੇ ਵਿੱਚ ਪਵੇਗੀ। ਜਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੇ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੇ। ਹੁਣ ਰਤਨ ਜਵਾਹਰ ਰੱਬ ਨੇ ਇਹਦੀ ਝੋਲੀ ਦੇ ਵਿੱਚ ਨਹੀਂ ਪਾਉਣੇ, ਰਤਨ ਜਵਾਹਰ ਇਹਦੀ ਮੱਤ ਦੇ ਵਿੱਚ ਨੇ। ਝੋਲੀ ਦੇ ਵਿੱਚ ਸਾਡੇ ਕੋਈ ਦਾਤ ਪਈ ਹੈ, ਉਹਨੂੰ ਕੋਈ ਖੋਹ ਸਕਦਾ ਹੈ, ਉਹ ਡਿੱਗ ਸਕਦੀ ਹੈ, ਗਵਾਚ ਸਕਦੀ ਹੈ, ਹਰ ਇੱਕ ਤਰੀਕੇ ਦੇ ਨਾਲ ਉਹ ਸਾਡੇ ਤੋਂ ਦੂਰ ਹੋ ਸਕਦੀ ਹੈ। ਪਰ ਜਿਹੜੀ ਵਰੇਨ ਦੇ ਵਿੱਚ ਪਾ ਦਿੱਤੀ ਰੱਬ ਨੇ, ਸਾਨੂੰ ਦੇ ਦਿੱਤੀ ਧਨ ਦੌਲਤ, ਉਹ ਸਤਿਗੁਰੂ ਕਹਿੰਦੇ ਨੇ ਇੱਦਾਂ ਦੀ ਦਾਤਾਂ ਨੇ ਜਿਹੜੇ ਪਰਲੋਕ ਦੇ ਵਿੱਚ ਵੀ ਕੰਮ ਆਉਂਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਮੱਤ ਵਿੱਚ ਰਤਨ ਜਵਾਹਰ, ਮੱਤ ਦੇ ਵਿੱਚ ਤੇਰੇ ਰਤਨ ਨੇ, ਜਵਾਹਰ ਨੇ, ਮੱਤ ਦੇ ਵਿੱਚ ਅਜਾਮਤਾਂ ਨੇ, ਵਾਪਰਦੀਆਂ ਉਦੋਂ ਨੇ ਪਰ ਜਦੋਂ ਇਹ ਰਾਮ ਰਤਨ ਨੂੰ ਪਾਉਂਦਾ ਹੈ। ਅੱਗੇ ਕਬੀਰ ਜੀ ਕਹਿੰਦੇ ਨੇ, ਕਬੀਰ ਚੰਖ ਨਾ ਚੰਖੀਐ ਤੁਮਰੋ ਕਹੇ ਨਾ ਹੋਏ। ਝੰਖ ਕਹਿੰਦੇ ਆ ਜਿਵੇਂ ਬੁੜ ਬੁੜ ਕਰਨਾ, ਮੰਨ ਲਓ ਗਿਲੇ ਸ਼ਿਕਵੇ ਕਰਨੇ ਰੱਬ ਦੇ ਨਾਲ। ਰੱਬ ਮਿਲੇ ਉਹਦੀ ਮਰਜ਼ੀ, ਰੱਬ ਨਾ ਮਿਲੇ ਉਹਦੀ ਮਰਜ਼ੀ, ਤੇਰੀ ਮਰਜ਼ੀ ਨਾਲ ਨਹੀਂ ਰੱਬ ਮਿਲੇਗਾ। ਰੱਬ ਨੇ ਮਿਲਣਾ ਆਪਣੀ ਮਰਜ਼ੀ ਦੇ ਨਾਲ।
ਹੁਣ ਤੇਰੀ ਸੇਵਾ ਬਹੁਤੀ ਹੈ ਭਾਵੇਂ ਘੱਟ ਹੈ, ਉਹ ਰੱਬ ਨੇ ਵੇਖਣਾ ਹੈ। ਤੇਰਾ ਮਨ ਕਿੰਨਾ ਕੁ ਜੁੜਿਆ ਹੈ ਉਹ ਰੱਬ ਨੇ ਵੇਖਣਾ। ਬਸ ਤੂੰ ਤਾਂ ਆਪਣੇ ਵੱਲੋਂ ਇਹ ਕੋਸ਼ਿਸ਼ ਕਰਨੀ ਹੈ ਕਿ ਮੈਂ ਮਨ ਜੋੜ ਕੇ ਰੱਖਣਾ ਹੈ। ਬਸ ਹੁਣ ਮਿਲੇ ਆ ਰੱਬ, ਹੁਣ ਮਿਲੇ ਆ। ਅੰਤਾਂ ਦਾ ਵੈਰਾਗ ਮਨ ਦੇ ਵਿੱਚ ਹੋਣਾ ਚਾਹੀਦਾ, ਤਾਂਘ ਹੋਣੀ ਚਾਹੀਦੀ ਹੈ, ਤਾਂ ਉਹ ਨਾ ਤੇਰੀ ਘਟੇ। ਬਾਕੀ ਅੱਗੇ ਮਿਲਣਾ ਰੱਬ ਦਾ। ਸਿਮਰਨ ਕਰ ਭਾਵੇਂ ਨਾ ਕਰ, ਤਾਂਘ ਰੱਖ ਭਾਵੇਂ ਨਾ ਰੱਖ, ਇਹ ਵੀ ਤੈਨੂੰ ਕੋਈ ਜ਼ਰੂਰੀ ਨਹੀਂ ਹੈ ਕਿ ਤੂੰ ਤਾਂਘ ਰੱਖਣੀ ਹੈ। ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਉ ਸਕਦਾ। ਗੁਰਬਾਣੀ ਇੱਕ ਸਿਰਫ ਤੈਨੂੰ ਸੁਝਾਅ ਦੇ ਰਹੀ ਹੈ, ਤੇਰੇ ਤੇ ਕੋਈ ਬੰਦਸ਼ ਨਹੀਂ ਹੈ ਕਿ ਤੂੰ ਇੱਦਾਂ ਕਰਨਾ ਹੀ ਕਰਨਾ ਹੈ। ਇਹ ਤਾਂ ਇੱਕ ਤੈਨੂੰ ਸੁਝਾਅ ਹੈ, ਜੇ ਸੱਜਣ ਇੱਦਾਂ ਚੱਲੇਗਾ ਤਾਂ ਰੰਗ ਨਜ਼ਾਰੇ ਨੇ, ਆਨੰਦ ਨੇ, ਸਦਾ ਬਹਾਰ ਹੈ। ਚੁਰਾਸੀ ਦਾ ਜਨਮਾਂ ਜਨਮਾਂਤਰਾਂ ਦੀ ਮੈਲ ਕੱਟੀ ਜਾਣੀ ਹੈ। ਆਪਣੇ ਹਿਸਾਬ ਦੇ ਨਾਲ ਚੱਲੇਗਾ ਫਿਰ ਤਾਂ ਝੰਖ ਪੈਣੀ ਹੈ, ਫਿਰ ਤਾਂ ਗਿਲੇ ਸ਼ਿਕਵੇ ਆਉਂਦੀ ਨੇ। ਜਦੋਂ ਰੱਬ ਦੇ ਮੁਤਾਬਕ ਚੱਲਦੇ ਹਾਂ, ਬਹੁਤਾ ਕਰੇ ਘੱਟ ਕਰੇ, ਇਹ ਕਿਸੇ ਪ੍ਰਕਾਰ ਦਾ ਗਿਲਾ ਨਹੀਂ ਹੁੰਦਾ। ਗਿਲਾ ਉਦੋਂ ਹੁੰਦਾ ਤਾਂ ਜਦੋਂ ਇਹ ਸਿਰਫ ਸੇਵਾ ਕਰਦਾ, ਬਾਣੀ ਪੜ੍ਹਦਾ, ਕੁਝ ਹੋਰ ਕਰਦਾ, ਤਾਂ ਉੱਥੇ ਤੱਕ ਸੀਮਤ ਹੈ। ਜਦੋਂ ਰੱਬ ਤੱਕ ਸੀਮਤ ਹੋ ਜਾਂਦਾ, ਰੱਬ ਨੇ ਇਹੋ ਜਿਹੇ ਪਿਆਰਿਆਂ ਨੂੰ ਤਾਰਿਆ। ਅਜਾਮਲ ਭਗਤ ਹੋਇਆ, ਉਹਦੀ ਗੁਰਬਾਣੀ ਦੇ ਅੰਦਰ ਬਾਣੀ ਵੀ ਹੈ, ਤਕਰੀਬਨ ਉਹਨਾਂ ਨੂੰ ਜ਼ਿਕਰ ਕੀਤਾ ਕਿ ਅਜਾਮਲ ਪਾਪੀ ਜਾਣੇ ਨਿਮਖ ਮਾਹਿ ਨਿਸਤਾਰਾ। ਅੰਤਾਂ ਦਾ ਗੁਨਾਹਗਾਰ ਬੰਦਾ, ਅੰਤਾਂ ਦਾ ਪਾਪੀ, ਅੰਤਾਂ ਦਾ ਜਿਹੜਾ ਕੁਕਰਮੀ, ਰੱਬ ਨੇ ਉਹਨੂੰ ਵੀ ਤਾਰ ਲਿਆ। ਪਰ ਜਦੋਂ ਜੁੜੇ ਹੈ ਰੱਬ ਦੇ ਨਾਲ, ਸਭ ਕੁਝ ਇੱਧਰ ਉੱਧਰ ਦੀਆਂ ਲਾਹ ਕੇ ਆਪਣੇ ਮਨ ਕਰਕੇ ਰੱਬ ਦੇ ਨਾਲ ਜੁੜੇ। ਰੱਬ ਨੇ ਉਦਣੇ ਤਾਰ ਦਿੱਤਾ ਉਸ ਅੰਤਾਂ ਦੇ ਗੁਨਾਹ ਸੀ, ਅਖੀਰਲੇ ਸਮੇਂ ਆ ਕੇ ਉਹਨੇ ਤਾਰ ਦਿੱਤਾ ਰੱਬ ਨੇ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਤੁਮਰੋ ਕਹਿਓ ਨਾ ਹੋਏ। ਸਾਡਾ ਜ਼ੋਰ ਨਹੀਂ ਰੱਬ ਤੇ ਚੱਲਦਾ ਕਿ ਅਸੀਂ ਕਹੀਏ ਕਿ ਰੱਬ ਜੀ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ, ਆਹ ਜਿਹੜਾ ਤੁਹਾਡੀ ਮਰਿਆਦਾ ਇੱਦਾਂ ਨਹੀਂ ਇੱਦਾਂ ਹੋਣੀ ਚਾਹੀਦੀ ਹੈ। ਹੁਣ ਰੱਬ ਨੇ ਜੋ ਕੁਝ ਦਿੱਤਾ ਉਹ ਸਾਨੂੰ ਪ੍ਰਵਾਨ ਕਰਨਾ ਪੈਣਾ ਹੈ। ਖੁਸ਼ੀ ਆਈ ਹੈ, ਗਮੀ ਆਈ ਹੈ, ਕਿਉਂਕਿ ਇਨਸਾਨ ਇੱਕ ਪਹਿਲੂ ਨੂੰ ਛੱਡ ਦਿੰਦਾ, ਦੂਜੇ ਨੂੰ ਫੜ ਲੈਂਦਾ। ਸਿੱਕੇ ਦੇ ਦੋ ਪਹਿਲੂ ਨੇ।
ਜਿਵੇਂ ਸੁੱਖ ਅਤੇ ਦੁੱਖ ਦੋ ਪਹਿਲੂ ਨੇ, ਇੱਕ ਪਹਿਲੂ ਫੜ ਲਵੇਂਗਾ, ਪਾਸਾ ਤਾਂ ਬਦਲਣਾ ਹੀ ਹੈ ਨਾ, ਆਉਣਾ ਸਮਾਂ, ਜੇ ਦਿਨ ਹੈ ਤਾਂ ਰਾਤ ਤਾਂ ਆਉਣੀ ਹੈ, ਰਾਤ ਪਈ ਹੈ ਤਾਂ ਦਿਨ ਵੀ ਹੋਵੇਗਾ। ਤਾਂ ਇਸ ਤਰੀਕੇ ਦੇ ਨਾਲ ਇਹਦਾ ਰੱਬ ਨੇ ਇੱਕ ਸਿਸਟਮ ਬਣਾਇਆ ਹੈ। ਦੁੱਖ ਆਇਆ ਸੁੱਖ ਵੀ ਆਵੇਗਾ, ਪਰ ਜਿਹੜੀ ਤੇਰੀ ਅੰਦਰ ਦੀ ਹੈ ਨਾ ਅਵਸਥਾ, ਉਹ ਤੇਰੀ ਇੱਕ ਬਣ ਸਕਦੀ ਹੈ ਜੇ ਤੂੰ ਬਣਾਵੇਂ। ਬਣੇਗੀ ਉਦਣ ਜਦੋਂ ਰੱਬ ਦੇ ਨਾਲ ਤੇਰਾ ਪਿਆਰ ਬਣੇਗਾ। ਝੰਖੋ ਝੰਖ ਜਿਹੜੀ ਹੈ ਤੇਰੀ, ਉਹ ਤੂੰ ਛੱਡ ਦੇ। ਮੇਰ ਤੇਰ ਹੈ ਜਿਹੜੀ, ਉਹ ਤੂੰ ਛੱਡ ਦੇ। ਬਸ ਇਹ ਛੱਡ, ਤੁਮਰੋ ਕਹੇ ਨਾ। ਉਹ ਕਬੀਰ ਜੀ ਕਹਿੰਦੇ ਨੇ ਬਸ ਛੱਡ ਦੇ ਕਿ ਮੇਰਾ ਕਿਹਾ ਨਹੀਂ ਹੋਣਾ, ਜਿਵੇਂ ਰੱਬ ਜੀ ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਦੇ ਮੁਤਾਬਕ ਹੀ ਚੱਲਣਾ ਹੈ। ਫਿਰ ਜਾ ਕੇ ਰੱਬ ਦੀ ਰਹਿਮਤ ਵਰਸਦੀ ਹੈ। ਕਰਮ ਕਰੀਮ ਜੋ ਕਰ ਰਹੇ ਮੇਟ ਨਾ ਸਕੈ ਕੋਇ। ਇੱਕ ਸਾਰੀ ਜ਼ਿੰਦਗੀ ਗਿਲੇ ਸ਼ਿਕਵੇ ਕਰਦਾ ਰਿਹਾ ਰੱਬ ਦੇ ਨਾਲ, ਅਤੇ ਇੱਕ ਰੱਬ ਨੂੰ ਪਿਆਰ ਕਰਕੇ ਗਿਆ, ਭਾਵੇਂ ਘੱਟ ਖਾਧਾ, ਘੱਟ ਸੋਇਆ, ਘੱਟ ਧਨ ਦੌਲਤ ਸੀ, ਪਰ ਰੱਬ ਨੇ ਇੱਦਾਂ ਦੀ ਕਰੀਮ ਕੀਤੀ, ਬਖਸ਼ਿਸ਼ ਕੀਤੀ ਉਸ 'ਤੇ, ਤਾਂ ਉਹ ਸਦਾ ਦੇ ਲਈ ਦੁਨੀਆ ਦੇ ਵਿੱਚ ਉਹਨੂੰ ਮੇਟ ਨਾ ਸਕੈ ਕੋਈ, ਉਹਦੇ ਕਰਮਾਂ ਨੂੰ ਮੇਟ ਨਹੀਂ ਸਕਦਾ ਕੋਈ। ਭਾਈ ਲਾਲੋ ਅਤੇ ਮਲਕ ਭਾਗੋ, ਜ਼ਮੀਨ ਅਸਮਾਨ ਦਾ ਫਰਕ ਹੈ। ਜਾਤ ਪਾਤ ਕਰਕੇ, ਊਚ ਨੀਚ ਕਰਕੇ, ਧਨ ਦੌਲਤ ਕਰਕੇ, ਰੁਤਬਿਆਂ ਕਰਕੇ ਮਲਕ ਭਾਗੋ ਨੇੜੇ ਤੇੜੇ ਇਹਦੇ ਵਰਗਾ ਕੋਈ ਹੈ ਨਹੀਂ ਸੀ, ਇਤਨੀ ਮਾਇਆ ਸੀ। ਪਰ ਜਦੋਂ ਮਲਕ ਭਾਗੋ ਨੂੰ ਯਾਦ ਕਰਦਾ ਤਾਂ ਹਰ ਕੋਈ ਮਨ ਦੇ ਵਿੱਚ ਇਹ ਸਵਾਲ ਖੜ੍ਹਾ ਹੁੰਦਾ, ਇਤਨਾ ਧਨ ਹੋਣ ਦੇ ਬਾਵਜੂਦ ਵੀ ਮਨ ਦਾ ਹੰਕਾਰ ਨਾ ਗਿਆ। ਮੰਨ ਲਓ ਲਾਹਨਤ ਪੈਂਦੀ ਹੈ। ਇੱਕ ਹੈ ਭਾਈ ਲਾਲੋ ਜਿਹਦੇ ਘਰ ਕੁਝ ਵੀ ਨਹੀਂ ਹੈ, ਕੋਦਰੇ ਦਾ ਪ੍ਰਸ਼ਾਦਾ ਛਕਦਾ ਹੁੰਦਾ ਸੀ ਜਦੋਂ ਇਤਨਾ ਘਰ ਦੇ ਵਿੱਚ ਆਰਥਿਕ ਪੱਖੋਂ ਕਮਜ਼ੋਰ ਸੀ। ਤਰਖਾਣ ਦਾ ਕੰਮ ਕਰਦੇ ਸੀ, ਬੜੇ ਮਾਇਆ ਇਹ ਕਮਾ ਸਕਦਾ ਸੀ, ਪਰ ਉਸ ਸਮੇਂ ਇਹਨਾਂ ਨੇ ਕਿਰਤ ਜਿਹੜੀ ਕੀਤੀ ਹੈ ਦਸਾਂ ਨੋਹਾਂ ਦੀ ਕੀਤੀ ਹੈ। ਇੱਕ ਨੂੰ ਤਾਂ ਦ- ਅੱਜ ਵੀ ਲਾਹਨਤ ਪੈਂਦੀ ਹੈ ਅਤੇ ਇੱਕ ਨੂੰ ਉਹਨਾਂ ਦੇ ਕਰਮਾਂ ਕਰਕੇ, ਸੋਚ ਵਿਚਾਰ ਕਰਕੇ ਅੱਜ ਅਦਬ ਸਤਿਕਾਰ ਦੇ ਨਾਲ ਭਾਈ ਲਾਲੋ ਜੀ ਕਿਹਾ ਜਾਂਦਾ ਹੈ, ਕਿਉਂਕਿ ਉਹਦੇ ਕਰਮ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੇ ਕਰਮਾਂ ਕਰਕੇ, ਸੋਚ ਵਿਚਾਰ ਕਰਕੇ ਨਹੀਂ ਜਾਣਦੇ ਲਾਲੋ ਨੂੰ, ਨਾ ਲਾਲੋ ਸਤਿਗੁਰਾਂ ਨੂੰ ਜਾਣਦਾ, ਪਰ ਉਹਦੇ ਘਰ ਪਹੁੰਚੇ।
ਕਿਉਂਕਿ ਉਹਦੇ ਕਰਮ ਸੀ, ਕਰੀਮ ਨੇ ਬਣਾ ਦਿੱਤੇ ਕਰਮ, ਬਖਸ਼ਿਸ਼ ਹੋਈ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਮੇਟ ਨਾ ਸਕੈ ਕੋਏ। ਲੱਖ ਕੋਈ ਮੇਟਣਾ ਚਾਹੇ, ਕਰਮ ਨਹੀਂ ਮੇਟੇ ਜਾ ਸਕਦੇ। ਚੰਗੇ ਕਰ ਲੈ ਭਾਵੇਂ ਮੰਦੇ ਕਰ ਲੈ। ਹੁਣ ਜਿਹੜਾ ਵੱਡਾ ਲਾਲੋ ਵੱਡੇ ਘਰਾਣੇ ਦਾ ਨਹੀਂ ਹੈ, ਮਾਇਆ ਵੀ ਨਹੀਂ ਹੈ, ਜਿਤਨਾ ਕੁ ਗੁਜ਼ਾਰਾ ਹੈ, ਆਪਣਾ ਗੁਜ਼ਾਰਾ ਨਹੀਂ ਹੁੰਦਾ। ਹੁਣ ਜਿਹੜਾ ਮਲਕ ਭਾਗੋ ਹੈ, ਇਹਨੇ ਭੰਡਾਰੇ ਲਾਉਣੇ ਨੇ, ਲੰਗਰ ਲਾਉਣੇ ਨੇ, ਮਾਇਆ ਵੰਡਣੀ ਹੈ, ਸਭ ਕੁਝ ਛੁਪਾਉਣਾ ਚਾਹੁੰਦਾ, ਆਪਣੇ ਪਾਪ ਗੁਨਾਹ ਐਬ ਛੁਪਾਉਣਾ ਚਾਹੁੰਦਾ ਅਤੇ ਛੁਪ ਵੀ ਜਾਂਦੇ ਨੇ। ਮਾਇਆ ਕਰਕੇ, ਰੁਤਬਿਆਂ ਕਰਕੇ ਐਬ ਦੁਨੀਆ ਦੇ ਵਿੱਚ ਛੁਪਾਏ ਜਾ ਸਕਦੇ ਨੇ, ਰੱਬ ਤੋਂ ਨਹੀਂ ਛੁਪਾਏ ਜਾ ਸਕਦੇ। ਹੁਣ ਜਿਵੇਂ ਭਾਈ ਲਾਲੋ ਅੰਦਰੋਂ ਸੀ, ਉਵੇਂ ਬਾਹਰੋਂ ਹੈ, ਉਹਦੇ ਵਿੱਚ ਵਿੰਗ ਵਲੇਵਾਂ ਕੋਈ ਹੈ ਹੀ ਨਹੀਂ। ਤਾਂ ਜਦੋਂ ਸਤਿਗੁਰੂ ਪਹੁੰਚੇ ਨੇ, ਤਬ ਜਾਣੈ ਗੋ ਜਬ ਉਗਰੈ ਗੋ ਪਾਜ। ਹੁਣ ਪਾਜ ਕਦੋਂ ਉਘੜੇ ਨੇ? ਉਹ ਜਿਹੜਾ ਇਤਿਹਾਸ ਹੁੰਦਾ ਕਿ ਸਤਿਗੁਰਾਂ ਨੇ ਪ੍ਰਸ਼ਾਦਾ ਲਿਆ, ਲਾਲੋ ਦਾ ਲਿਆ, ਕੋਧਰੇ ਦਾ, ਤੇ ਇੱਕ ਮਲਕ ਭਾਗੋ ਦਾ, ਇੱਕ ਦੇ ਵਿੱਚ ਦੁੱਧ ਆਇਆ ਤੇ ਦੂਜੇ ਦੇ ਵਿੱਚੋਂ ਰਤ ਆਈ। ਸਿਰਫ ਸਮਝਾਉਣ ਦਾ ਤਰੀਕਾ ਹੈ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕਿ ਤੂੰ ਲੋਕਾਂ ਦਾ ਖੂਨ ਚੂਸਦਾ ਰਿਹਾ, ਇਹਦੇ ਘਰ ਭਾਵੇਂ ਕੋਧਰੇ ਦਾ ਪ੍ਰਸ਼ਾਦਾ ਹੈ, ਪਰ ਇਹਦੇ ਕੋਲ ਰੱਬ ਦੀ ਰਜ਼ਾ ਬੜੀ ਹੈ। ਰੱਬ ਨੇ ਇਹਦੇ ਵਿੱਚ ਇਹ ਦੁੱਧ ਨਹੀਂ ਹੈ, ਅੰਮ੍ਰਿਤ ਹੈ। ਤੇਰੇ ਛੱਤੀ ਪ੍ਰਕਾਰ ਦਾ ਭੋਜਨ ਛੱਡ ਕੇ ਤੂੰ ਖਾ ਕੇ ਵੇਖ ਕੋਧਰੇ ਦਾ ਪ੍ਰਸ਼ਾਦਾ, ਤੈਨੂੰ ਅੰਮ੍ਰਿਤ ਵੀ ਫਿੱਕਾ ਲੱਗੇਗਾ। ਐਦਾਂ ਦਾ ਇਹ ਰਸ ਭਰਿਆ ਹੋਇਆ ਲਾਲੋ ਨੇ ਇਹਦੇ ਵਿੱਚ। ਦਸਾਂ ਨੌਂ ਦੀ ਕਿਰਤ ਕਰਨੀ ਹੈ ਲਾਲੋ ਨੇ, ਧਰਮ ਦੇ ਮੁਤਾਬਕ ਚੱਲਣਾ ਅਤੇ ਤੂੰ ਲੋਕਾਂ ਦਾ ਜਿਨ੍ਹਾਂ ਨੂੰ ਖਵਾ ਰਿਹਾ ਉਹਨਾਂ ਦਾ ਹੀ ਤੂੰ ਖੂਨ ਨਿਚੋੜਦਾ ਰਿਹਾ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਕਬੀਰ ਅਕਰਮ ਕਰੀਮ ਜੋ ਕਰ ਰਹੇ, ਜਿਹੜੇ ਕੀਤੇ ਹੋਏ ਨੇ ਮੇਟੇ ਨਹੀਂ ਜਾ ਸਕਦੇ, ਕਦੇ ਨਹੀਂ ਮੇਟੇ ਜਾ ਸਕਦੇ। ਰੱਬ ਦੇ ਦਰ ਤੇ ਦੁਨੀਆ ਦੇ ਕੋਲ ਆਪਾਂ ਓਹਲਾ ਕਰ ਸਕਦੇ ਹਾਂ, ਅੱਗੋਂ ਦੇਖਿਆ ਪਿੱਛੋਂ ਦੇਖਿਆ, ਅੱਗੋਂ ਦੇਖ ਲਿਆ ਪਿੱਛੋਂ ਦੇਖ ਲਿਆ, ਪਰ ਤੁਝ ਤੇ ਕਹਾਂ ਛਪਾਵੇ, ਰੱਬ ਤੋਂ ਕਿਵੇਂ ਛਪਾਵੇਗਾ? ਰੱਬ ਦੇ ਕੋਲ ਕੋਈ ਓਹਲਾ ਨਹੀਂ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਮੇਟ ਨਾ ਸਕੈ ਕੋਈ। ਜੇ ਮੇਟੇ ਨਹੀਂ ਜਾ ਸਕਦੇ ਸੱਜਣਾ, ਫਿਰ ਕਰਮ ਚੰਗੇ ਕਰ, ਰੱਬ ਦੇ ਦਰ ਤੇ ਕਰਮ ਵੇਖਣੇ ਨੇ ਤੇਰੇ। ਧਰਮੀ ਤਾਂ ਬੜੇ ਨੇ ਲੋਕ, ਦੁਨੀਆ ਧਰਮ, ਇੱਥੇ ਕਿਹੜਾ ਨਹੀਂ ਇਨਸਾਨ ਜਿਹੜਾ ਧਰਮ ਵਾਲਾ ਨਹੀਂ ਹੈ, ਸਾਰੇ ਧਰਮੀ ਨੇ।
ਕੋਈ ਕਿਸੇ ਧਰਮ ਨੂੰ ਮੰਨਦਾ, ਕੋਈ ਕਿਸੇ ਧਰਮ ਦੇ ਮੁਤਾਬਕ ਹੈ, ਅਤੇ ਨਰਕ ਹੀ ਉਤਨਾ ਵਧਿਆ ਪਿਆ ਅੱਜ। ਇਨਸਾਨ ਨੂੰ ਇਨਸਾਨ ਦੀ ਪਹਿਚਾਣ ਹੀ ਨਹੀਂ ਹੈ, ਦਰਿੰਦਗੀ ਇਹਦੇ ਕੋਲ। ਐਦਾਂ ਦੀ ਦਰਿੰਦਗੀ ਹੈ ਇਨਸਾਨ ਦੇ ਕੋਲ ਕਿ ਇਹ ਨਾ ਤਾਂ ਬੱਚੇ ਨੂੰ ਬਖਸ਼ਦਾ ਅਤੇ ਨਾ ਕਿਸੇ ਨੂੰ ਨਹੀਂ ਬਖਸ਼ ਰਿਹਾ ਇਨਸਾਨ। ਐਦਾਂ ਦੀ ਦਰਿੰਦਗੀ ਇਹਦੇ ਕੋਲ। ਪਰ ਗੱਲ ਇਤਨੀ ਹੈ ਕਿ ਕਰਮ ਨੇ ਤੇਰੇ ਮੇਟੇ ਨਹੀਂ ਜਾਣਗੇ, ਜਿੱਦਾਂ ਦਾ ਕਰੇਂਗਾ ਉੱਦਾਂ ਦਾ ਤੂੰ ਪਾਵੇਂਗਾ। ਪਰ ਗੱਲ ਇੱਥੇ ਜੋ ਜ਼ਿਆਦਾ ਜ਼ੋਰ ਦਿੱਤਾ ਗਿਆ ਸਾਡੇ ਧਰਮ 'ਤੇ ਦਿੱਤਾ ਗਿਆ। ਅਸੀਂ ਸਾਡਾ ਧਰਮ ਇਹ, ਸਾਡਾ ਧਰਮ ਇਹ, ਕਰਮਾਂ 'ਤੇ ਕਿਸੇ ਨੇ ਜ਼ੋਰ ਨਹੀਂ ਦਿੱਤਾ। ਜੇ ਕਰਮਾਂ 'ਤੇ ਜ਼ੋਰ ਦਿੱਤਾ ਹੁੰਦਾ, ਇਹਨੂੰ ਪਤਾ ਹੁੰਦਾ ਕਿ ਮੈਂ ਕਿਸੇ ਦਾ ਧੀ ਪੁੱਤਰ ਮਾਰਦਾ ਪਿਆ, ਘਰ ਮੇਰੇ ਵੀ ਹੈ। ਮੈਂ ਦਰਿੰਦਗੀ ਕਰਦਾ ਪਿਆ, ਕੱਲ੍ਹ ਨੂੰ ਬੱਚੇ ਮੇਰੇ ਵੀ ਨੇ। ਐਦਾਂ ਦੇ ਗੁਨਾਹ ਪਾਪ ਕਰਦਾ ਪਿਆ, ਇਹ ਕੱਲ੍ਹ ਨੂੰ ਮੈਂ ਵੀ ਭੁਗਤਣੇ ਨੇ। ਕਰਮਾਂ ਦੇ ਆਧਾਰ 'ਤੇ ਧਰਮ ਦੇ ਮੁਤਾਬਕ ਚੱਲਿਆ ਜਾਂਦਾ ਹੈ, ਅਵਸਥਾ ਦੇ ਹਿਸਾਬ ਦੇ ਨਾਲ ਨਹੀਂ ਚੱਲਿਆ ਜਾਂਦਾ। ਜੇ ਧਰਮ ਦੇ ਮੁਤਾਬਕ ਕਰਮੇ ਨਾ ਬਦਲੇ, ਫਿਰ ਤਾਂ ਧਰਮ ਵੀ ਵਿਖਾਵਾ ਰਹਿ ਗਿਆ ਸਾਡੇ ਲਈ। ਸਮੇਂ ਦੇ ਮੁਤਾਬਕ ਹੈ ਸਾਡਾ ਧਰਮ। ਜਦੋਂ ਸਮਾਂ ਹੈ ਤਾਂ ਉਹ ਸਮੇਂ ਦੇ ਨਾਲ ਅਸੀਂ ਧਰਮ ਕਮਾਉਂਦੇ ਹਾਂ। ਕਰਮ ਕਿਸੇ ਦੇ ਕੋਲ ਨਹੀਂ ਨੇ। ਇਹਦੇ ਕਰਕੇ ਬਾਰ-ਬਾਰ ਕਬੀਰ ਜੀ ਕਹਿੰਦੇ ਨੇ, ਕਰਮ ਕਰੀਮ, ਕਰੀਮ ਤੇਰੇ ਕਰਮਾਂ ਨੂੰ ਵੇਖੇਗਾ, ਉਹ ਫਿਰ ਤਾਰੇਗਾ। ਚੰਗੇ ਭਾਗ ਨੇ ਜਿਹੜੇ ਆਪਣੇ ਕਰਮ ਬਣਾ ਦਿੰਦੇ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।